ਗੁਰੂ ਗੁਰੂ ਕਾ ਰੇਟਾ, ਗੁਰੂ ਕਾ ਬੇਟਾ। ਭਾਈ ਜੈਤਾ ਜੀ ਨਾ ਦਿੱਲੀ ਤੋਂ ਨਾ ਇਹ ਸੀਸ ਲੈ ਕੇ ਆਏ ਸੀ ਪੈਦਲ ਤੁਰ ਕੇ ਜੀ।
ਹੋਰ ਕਿਸ ਤਰੀਕੇ ਦੇ ਸਵਾਲ ਜਵਾਬ, ਜਿਵੇਂ ਤੁਸੀਂ ਦੱਸਿਆ ਕਿ ਸ਼ੀਸ਼ ਕਿਵੇਂ ਲੈ ਕੇ ਗਏ ਸੀਗੇ, ਮਤਲਬ ਹੋਰ ਕਿੱਦਾਂ ਦੇ ਇਹਨਾਂ ਦੇ ਸਵਾਲ ਨੇ?
ਨਹੀਂ ਨਹੀਂ ਬੱਚਿਆਂ ਨੂੰ ਨਾ ਬਹੁਤ ਜ਼ਿਆਦਾ ਇਸ ਚੀਜ਼ ਦੀ ਕਲੈਰਿਟੀ ਹੋ ਰਹੀ ਹੈ। ਉਹ ਪੁੱਛ ਰਹੇ ਕਿ ਅਨੰਦਪੁਰ ਸਾਹਿਬ, ਜਿਵੇਂ ਉਹਨਾਂ ਨੂੰ ਦੱਸਿਆ ਕਿ ਇਹ ਗੁਰੂ ਤੇਗ ਬਹਾਦਰ ਜੀ ਨੇ ਆਪ ਖਰੀਦ ਕੇ ਬਣਾਇਆ ਸੀਗਾ। ਜਦੋਂ ਉਹਨਾਂ ਨੂੰ ਹਿਸਟਰੀ ਵਿੱਚ ਦੱਸੋ ਕਿ ਉਹਨਾਂ ਨੇ ਪਹਿਲਾਂ ਇਹਦਾ ਅਨੰਦਪੁਰ ਸਾਹਿਬ ਦਾ ਪਹਿਲਾ ਨਾਮ ਚੱਕ ਨਾਨਕੀ ਸੀਗਾ, ਉਹ ਬੱਚਿਆਂ ਨੂੰ ਨਹੀਂ ਪਤਾ ਸੀਗਾ। ਤੇ ਫਿਰ ਉਹਨਾਂ ਮੈਂ ਕਿਹਾ ਹੁਣ ਅਨੰਦਪੁਰ ਸਾਹਿਬ ਦਾ ਨਾਮ ਤੋਂ ਜਾਣਦੇ ਆ, ਪਹਿਲਾਂ ਇਹਦਾ ਨਾਮ ਚੱਕ ਨਾਨਕੀ ਸੀਗਾ। ਤੇ ਇਦਾਂ ਦੇ ਬੜੇ ਵਧੀਆ ਵਧੀਆ ਕੁਐਸਚਨ ਬੱਚਿਆਂ ਦੇ ਆ ਰਹੇ ਆ।
The unmute ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਰੁਣ ਭੱਟ। ਤਾਂ ਲਗਾਤਾਰ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਤਿੰਨ ਸੌ ਪੰਜਾਹਵੇਂ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਖਾਲਸੇ ਦੀ ਧਰਤੀ shri anandpur sahib ਤੇ ਜੋ ਸਮਾਗਮ ਕਰਵਾਏ ਜਾ ਰਹੇ ਨੇ, ਲਗਾਤਾਰ ਸੰਗਤਾਂ ਦੇ ਲਈ ਕਿਸ ਤਰੀਕੇ ਦੇ ਉਪਰਾਲੇ ਕੀਤੇ ਜਾ ਰਹੇ ਨੇ, ਉਸ ਦੀ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਇਸ ਵੇਲੇ The unmute ਦੀ ਟੀਮ ਪੰਜ ਪਿਆਰਾ ਪਾਰਕ ਦੇ ਵਿੱਚ ਮੌਜੂਦ ਹੈਗੀ ਆ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਜਿਸ ਤਰੀਕੇ ਦੇ ਨਾਲ ਵਿਰਾਸਤ ਖਾਲਸਾ ਦੇ ਵਿੱਚ ਆਉਣ ਵਾਲੀ ਸੰਗਤ ਦੇ ਲਈ ਇੱਕ ਪ੍ਰਬੰਧ ਕੀਤਾ ਗਿਆ ਹੈਗਾ ਕਿ ਉਹ Punjab ਦੇ ਗੁਰੂਆਂ ਦੇ ਤੇ ਜਿੰਨੇ ਵੀ ਸਾਡੇ ਗੁਰਦੁਆਰਾ ਸਾਹਿਬ ਨੇ ਉਹਨਾਂ ਦੇ ਇਤਿਹਾਸ ਤੋਂ ਜਾਣੂ ਹੁੰਦੇ ਨੇ। ਤਾਂ ਇਸੇ ਤਰੀਕੇ ਦੇ ਨਾਲ ਇਸ ਪਾਰਕ ਦੇ ਵਿੱਚ ਇਹ ਪ੍ਰਦਰਸ਼ਨੀ ਤੁਸੀਂ ਦੇਖ ਸਕਦੇ ਹੈਗੇ ਹੋ ਕਿ ਕਿਸ ਤਰੀਕੇ ਦੇ ਨਾਲ ਬੱਚਿਆਂ ਨੂੰ ਵੀ ਜਿਹੜਾ ਹੈਗਾ ਇਤਿਹਾਸ ਤੋਂ ਜਾਣੂ ਕਰਵਾਇਆ ਜਾ ਰਿਹਾ ਹੈਗਾ। ਲਗਾਤਾਰ ਜ਼ਿਲ੍ਹਾ ਪ੍ਰਸ਼ਾਸਨ ਜੋ ਕੰਮ ਕਰ ਰਿਹਾ ਤਾਂ ਜੋ ਵਿਰਾਸਤ ਖਾਲਸਾ ਦੇ ਵਿੱਚ ਜਿਸ ਤਰੀਕੇ ਦੇ ਨਾਲ ਤੁਹਾਨੂੰ ਹੈੱਡਫੋਨ ਲਗਾ ਕੇ ਪੂਰਾ ਇੰਗਲਿਸ਼, ਪੰਜਾਬੀ ਤੇ ਉਸ ਲੈਂਗੁਏਜ ਦੇ ਵਿੱਚ ਸੁਣਾਈ ਦਿੰਦਾ ਹੈਗਾ ਇਤਿਹਾਸ, ਤਾਂ ਉਸੇ ਤਰੀਕੇ ਦੇ ਨਾਲ ਬੱਚਿਆਂ ਨੂੰ ਕਿਸ ਤਰੀਕੇ ਨਾਲ ਜਾਣੂ ਕਰਵਾਇਆ ਜਾ ਰਿਹਾ। ਸਾਡੇ ਨਾਲ ਜਸਦੀਪ ਸਿੰਘ ਜੀ ਨੇ, ਤੁਸੀਂ ਦੇਖ ਸਕਦੇ ਹੋ ਇਹਨਾਂ ਦੇ ਹੱਥਾਂ ਦੇ ਵਿੱਚ ਇਹ ਟੈਬ ਵੀ ਨੇ ਜੋ ਇਹਨਾਂ ਨੂੰ ਅਫੀਸ਼ੀਅਲੀ ਦਫ਼ਤਰ ਵੱਲੋਂ ਮਿਲੇ ਹੈਗੇ ਨੇ। ਜਸਦੀਪ ਜੀ, ਕਿਸ ਤਰੀਕੇ ਦਾ ਇਹ ਪ੍ਰਬੰਧ ਹੈ? ਅਸੀਂ ਦੇਖ ਰਹੇ ਹਾਂ ਤੁਸੀਂ ਬੱਚਿਆਂ ਨੂੰ ਸਮਝਾ ਰਹੇ ਹੋ, ਹਾਲਾਂਕਿ ਇੱਥੇ ਪੰਜਾਬੀ 'ਚ ਵੀ ਲਿਖਿਆ ਹੋਇਆ, ਇੰਗਲਿਸ਼ 'ਚ ਵੀ ਲਿਖਿਆ ਹੋਇਆ ਕਿ ਜਿਹੜੇ ਪੇਰੈਂਟਸ ਆਪਣੇ ਬੱਚਿਆਂ ਨੂੰ ਇੱਥੇ ਲੈ ਕੇ ਆਉਂਦੇ ਨੇ ਜਾਂ ਸ਼ਾਮ ਦੇ ਸਮੇਂ ਜਾਂ ਜਿਹੜੇ ਬੱਚੇ ਉਰੇ ਖੇਲਦੇ ਨੇ, ਕੀ ਇਹ ਤੁਹਾਨੂੰ ਸਵਾਲ ਜਵਾਬ ਕਰਦੇ ਨੇ, ਕੀ ਕੁਝ ਇੱਥੇ ਦਿਖਾ ਰਹੇ ਹੋ?
ਸਭ ਤੋਂ ਪਹਿਲਾਂ ਜੀ ਬੱਚਿਆਂ ਨੂੰ, ਜਿਵੇਂ ਛੋਟੇ ਬੱਚੇ ਕਈਆਂ ਨੂੰ ਪੜ੍ਹਨਾ ਬਹੁਤ ਔਖਾ ਲੱਗਦਾ ਤੇ ਕਈ ਬੱਚੇ ਪੜ੍ਹਦੇ ਨਹੀਂ, ਤੇ ਇਹਦੇ ਵਿੱਚ ਕੀ ਹੈ ਕਿ ਜਿਹੜਾ ਕਿਊ ਆਰ ਕੋਡ ਕੋਡ ਨਾਲ ਸਕੈਨ ਕਰਕੇ ਹੁਣ ਜਿਹੜੇ ਛੋਟੇ ਬੱਚਿਆਂ ਦੇ ਜਿਨ੍ਹਾਂ ਕੋਲ ਫੋਨ ਨਹੀਂ ਹੈਗਾ, ਸਾਡੇ ਕੋਲ ਇੱਥੇ ਆਈਪੈਡ ਹੈਗੇ ਆ ਜਿਨ੍ਹਾਂ ਨੂੰ ਅਸੀਂ ਸਕੈਨ ਕਰਕੇ ਇਹਨਾਂ ਨੂੰ ਸਾਰੀ ਵੀਡੀਓ ਦੇ ਇਤਿਹਾਸ ਬਾਰੇ ਦੱਸਦੇ ਆ। ਕਿ ਜਿਵੇਂ ਹੁਣ ਇਹਨਾਂ ਨੂੰ ਸਲਾਈਡ ਬਾਰੇ ਮੈਂ ਦੱਸ ਰਿਹਾ ਸੀਗਾ ਕਿ ਭਾਈ ਜੇਤਾ ਜੀ ਹੈ ਜਿਹੜੇ ਉੱਥੋਂ ਦਿੱਲੀ ਤੋਂ ਦਿੱਲੀ ਤੋਂ ਲੈ ਕੇ ਆਏ ਸੀ, ਸੀਸ ਲੈ ਕੇ ਸੀ ਅਨੰਦਪੁਰ ਸਾਹਿਬ, ਤੇ ਬੱਚਿਆਂ ਨੇ ਬੜਾ ਇੱਕ ਖੂਬਸੂਰਤ ਸਵਾਲ ਪੁੱਛਿਆ ਕਿ ਉਦੋਂ ਕਿੱਦਾਂ ਆਏ ਸੀ, ਗੱਡੀ ਤੇ ਆਏ ਸੀ, ਕਿਵੇਂ ਆਏ ਸੀਗੇ। ਫਿਰ ਇਹਨਾਂ ਨੂੰ ਮੈਂ ਦੱਸਿਆ ਕਿ ਉਸ ਟਾਈਮ ਪੈਦਲ ਇੱਕ ਗੱਡਿਆਂ ਦੇ ਉੱਤੇ ਆਉਂਦੇ ਸੀਗੇ। ਤੇ ਇਦਾਂ ਦੇ ਬੱਚਿਆਂ ਦੀ ਬੜੀ ਕਿਉਰਿਓਸਿਟੀ ਹੈ ਚੀਜ਼ ਨੂੰ ਦੇਖ ਕੇ ਵਿਜ਼ੂਅਲਾਈਜ਼ ਕਰਕੇ ਉਹਨਾਂ ਦੇ ਮਨ 'ਚ ਕੁਐਸਚਨ ਆ ਰਹੇ ਆ। ਸ਼ਾਇਦ ਜਦੋਂ ਪੜ੍ਹਦੇ ਸੀਗੇ ਭਾਈ ਜੇਤਾ ਜੀ ਆਏ, ਉਹਨਾਂ ਦੇ ਮਨ 'ਚ ਵਿਜ਼ੂਅਲਾਈਜ਼ ਨਹੀਂ ਕਰ ਪਾ ਰਹੇ ਸੀ। ਜਦੋਂ ਉਹਨਾਂ ਨੇ ਕਿਊ ਆਰ ਸਕੈਨ ਕਰਕੇ ਦੇਖਿਆ ਕਿ ਉਹ ਇੱਦਾਂ ਤੁਰ ਕੇ ਆ ਰਹੇ ਆ, ਤੇ ਉਹਨਾਂ ਦਾ ਇੱਕ ਬੜਾ ਇੱਕ ਛੋਟਾ ਮਾਸੂਮੀਅਤ ਜਿਹਾ ਕੁਐਸਚਨ ਆਇਆ ਕਿ ਯਾਰ ਉਹ ਪਹੁੰਚੇ ਕਿੱਦਾਂ ਦਿੱਲੀ ਤੋਂ ਇੰਨੀ ਦੂਰ।
ਹਾਂ, ਤੇ ਇਦਾਂ ਦੀ ਚੀਜ਼ਾਂ ਚਲੋ ਬੱਚਿਆਂ ਨੂੰ ਇਤਿਹਾਸ ਸਰਕਾਰ ਦਾ ਇੱਕ ਬੜਾ ਡਿਫਰੈਂਟ ਯੂਨੀਕ ਉਪਰਾਲਾ ਕਿ ਇੱਕ ਟੈਕਨੋਲੋਜੀ ਨੂੰ ਨਾਲ ਲੈ ਕੇ ਚੱਲ ਰਹੇ ਅੱਜ ਦੇ ਯੁੱਗ ਦੇ ਨਾਲ ਪੂਰਾ ਖੜ ਕੇ ਤੇ ਬੱਚਿਆਂ ਤੱਕ ਵੀ ਇਤਿਹਾਸ ਪਹੁੰਚਾਇਆ ਜਾ ਰਿਹਾ ਜੀ।
ਜਿਵੇਂ ਗੁਰਦੁਆਰਾ ਸ਼੍ਰੀ ਰਕਾਬਗੰਜ ਸਾਹਿਬ ਦੀ ਗੱਲ ਹੋ ਜੇ, ਜਿੰਨੇ ਵੀ ਸਾਡੇ ਗੁਰਦੁਆਰਾ ਸਾਹਿਬਾਨ ਹੈਗੇ, ਤਾਂ ਉਹਨਾਂ ਦਾ ਪੂਰਾ ਇਤਿਹਾਸ ਲਗਾਤਾਰ ਸਰਕਾਰ ਵੀ ਪ੍ਰਯਾਸ ਕਰ ਰਹੀ ਹੈ, ਤੁਸੀਂ ਵੀ ਲੱਗੇ ਹੋਏ ਹੈਗੇ ਹੋ, ਬੱਚਿਆਂ ਨੂੰ ਵੀ ਦੱਸ ਰਹੇ ਹੋ, ਪੂਰਾ ਪ੍ਰਚਾਰ ਵੀ ਹੋ ਰਿਹਾ ਹੈਗਾ। ਜਿਵੇਂ ਤੁਸੀਂ ਦੱਸਿਆ ਕਿ ਬੱਚਿਆਂ ਦੇ ਸਵਾਲ ਬੜੇ ਤੁਹਾਨੂੰ ਆਂਦੇ ਹੈਗੇ ਨੇ, ਹੋਰ ਕੁਝ ਮਾਪੇ ਜਿਹੜੇ ਉਰੇ ਆ ਰਹੇ ਨੇ ਉਹਨਾਂ ਨਾਲ ਵੀ ਕੁਝ ਚਰਚਾ ਵਿਚਾਰ ਚਰਚਾ ਹੁੰਦੀ ਹੈ?
ਹਾਂਜੀ, ਉਹਨਾਂ ਨੂੰ ਵੀ ਬੜੀ ਖੁਸ਼ੀ ਹੋ ਰਹੀ ਹੈ, ਬੱਚਿਆਂ ਨੂੰ ਆਪ ਦੱਸ ਰਹੇ ਕਿ ਜੇ ਤੁਹਾਨੂੰ ਦੱਸੀ ਸੀ ਨਾ ਉਹ ਗੱਲ, ਆ ਦੇਖੋ ਉਹਨਾਂ ਦਾ ਇਤਿਹਾਸ ਗਿਆ। ਮਤਲਬ ਬੱਚੇ ਹੁਣ ਉਹਨਾਂ ਨੂੰ ਇੱਕ ਚੀਜ਼ ਮਿਲ ਰਹੀ ਹੈ ਕਿ ਜਿਹੜਾ ਵਿਜ਼ੂਅਲਾਈਜ਼ ਲੋਕ ਬੱਚਿਆਂ ਨੂੰ ਦਿਖਾ ਸਕਣ, ਕਿ ਮਾਪਿਆਂ ਨੂੰ ਵੀ ਇੱਕ ਬੜਾ ਸੌਖਾ ਤਰੀਕਾ ਲੱਗ ਰਿਹਾ ਕਿ ਬੱਚਿਆਂ ਨੂੰ ਇੱਕ ਚੀਜ਼ ਦੱਸਣ ਦਾ। ਤੇ ਬੱਚਿਆਂ ਦੇ ਵੀ ਸਵਾਲ ਤੁਸੀਂ ਤੁਸੀਂ ਪੰਜ ਮਿੰਟ ਬੱਚਿਆਂ ਨੂੰ ਪੁੱਛੋਗੇ ਤੁਹਾਨੂੰ ਉਹਨਾਂ ਦੇ ਸਵਾਲ ਹੀ ਬਹੁਤ ਵਧੀਆ ਲੱਗਣਗੇ।
ਚਲੋ, ਜਸਦੀਪ ਜੀ ਨੇ ਕਿਹਾ ਕਿ ਬੱਚਿਆਂ ਨਾਲ, ਕੀ ਨਾਮ ਹੈ ਬੇਟਾ ਤੁਹਾਡਾ? ਤੁਸੀਂ ਉਰੇ ਪਾਰਕ 'ਚ ਕੀ ਦੇਖ ਰਹੇ ਹੋ, ਕੀ ਸਿੱਖ ਰਹੇ ਹੋ, ਕੀ ਦੱਸਿਆ ਹੈਗਾ ਸਰਦਾਰ?
ਗੁਰੂ ਗੁਰੂ ਕਾ ਰੇਟਾ, ਗੁਰੂ ਕਾ ਬੇਟਾ।
ਹਾਂ
ਭਾਈ ਜੈਤਾ ਜੀ ਨਾ ਦਿੱਲੀ ਤੋਂ ਨਾ ਇਹ ਸੀਸ ਲੈ ਕੇ ਆਏ ਸੀ ਪੈਦਲ ਤੁਰ ਕੇ ਜੀ।
ਹਾਂ ਹੋਰ ਹੋਰ ਕੀ ਕਿਹੋ ਜਿਹੇ ਸਵਾਲ ਕਰ ਰਹੇ ਹੋ ਤੁਸੀਂ ਇਹਨਾਂ ਨੂੰ, ਹੋਰ ਕੀ ਕੁਝ ਤੁਸੀਂ ਪੁੱਛਣਾ ਚਾਹੁੰਦੇ ਹੋ?
ਹੋਰ ਗੁਰਦੁਆਰਿਆਂ ਦਾ।
ਹਾਂ, ਅੱਛਾ, ਕਿਹੜੀ ਕਿਹੜੀ ਜਮਾਤ 'ਚ ਪੜ੍ਹਦੇ ਹੋ?
ਫਿਫਥ।
ਪੰਜਵੀਂ 'ਚ।
ਹਾਂਜੀ।
ਕੀ ਬਣਨਾ ਚਾਹੁੰਦੇ ਹੋ?
ਫੌਜੀ।
ਅੱਛਾ, ਫੌਜੀ ਬਣਨਾ। ਤੇ ਆਪਣੇ ਗੁਰੂਆਂ ਦਾ ਇਤਿਹਾਸ ਵੀ ਤੁਸੀਂ ਇਹਨਾਂ ਤੋਂ ਪੁੱਛ ਰਹੇ ਹੋ, ਜਿਹੜੀ ਚੀਜ਼ ਨਹੀਂ ਪਤਾ। ਇੱਥੇ ਪਾਰਕ 'ਚ ਹਰ ਰੋਜ਼ ਖੇਡਣ ਆਉਂਦੇ ਹੋ?
ਹਾਂਜੀ।
ਤਾਂ ਮਤਲਬ ਦੱਸਿਆ ਇਹਨਾਂ ਨੇ, ਬੋਲਿਆ ਵੀ, ਇਹ ਚੰਗੀ ਸ਼ੁਰੂਆਤ ਵੀ ਹੈ, ਚੰਗੀ ਗੱਲ ਵੀ ਹੈ ਕਿ ਬੱਚੇ ਖੇਡਣ ਆ ਰਹੇ ਨੇ। ਚਲੋ ਸਾਡੇ ਇਤਿਹਾਸ ਤੋਂ ਕਿਤਾਬਾਂ ਦੇ ਵਿੱਚ ਪੜ੍ਹਦੇ ਹੈਗੇ ਨੇ, ਚਲੋ ਵਿਰਾਸਤ ਖਾਲਸਾ ਵੀ ਹੈਗੀ ਹੈ, ਜਿਹੜੇ ਲੋਕਲ ਨੇ ਉਹ ਵੀ ਇੱਥੇ ਜਾਂਦੇ ਨੇ, ਦੂਰੋਂ ਵਿਦੇਸ਼ਾਂ ਵਿਦੇਸ਼ਾਂ ਤੋਂ ਵੀ ਸੰਗਤ ਆਉਂਦੀ ਹੈਗੀ ਆ। ਹੋਰ ਕਿਸ ਤਰੀਕੇ ਦੇ ਸਵਾਲ ਜਵਾਬ, ਜਿਵੇਂ ਤੁਸੀਂ ਦੱਸਿਆ ਕਿ ਸ਼ੀਸ਼ ਕਿਵੇਂ ਲੈ ਕੇ ਗਏ ਸੀਗੇ, ਮਤਲਬ ਹੋਰ ਕਿੱਦਾਂ ਦੇ ਇਹਨਾਂ ਦੇ ਸਵਾਲ ਨੇ?
ਨਹੀਂ ਨਹੀਂ, ਬੱਚਿਆਂ ਨੂੰ ਨਾ ਬਹੁਤ ਜ਼ਿਆਦਾ ਇਸ ਚੀਜ਼ ਦੀ ਕਲੈਰਿਟੀ ਹੋ ਰਹੀ ਹੈ। ਉਹ ਪੁੱਛ ਰਹੇ ਕਿ ਅਨੰਦਪੁਰ ਸਾਹਿਬ, ਜਿਵੇਂ ਉਹਨਾਂ ਨੂੰ ਦੱਸਿਆ ਕਿ ਇਹ ਗੁਰੂ ਤੇਗ ਬਹਾਦਰ ਜੀ ਨੇ ਆਪ ਖਰੀਦ ਕੇ ਬਣਾਇਆ ਸੀਗਾ, ਤੇ ਉਹਨਾਂ ਨੂੰ ਬੜੀ ਵਧੀਆ ਇਹ ਗੱਲ ਲੱਗੀ ਕਿ ਗੁਰੂ ਸਾਹਿਬ ਨੇ, ਹੁਣ ਉੱਦਾਂ ਸਾਰਿਆਂ ਨੂੰ ਪਤਾ ਕਿ ਗੁਰੂ ਅਨੰਦਪੁਰ ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਵਸਾਇਆ ਸੀਗਾ। ਜਦੋਂ ਉਹਨਾਂ ਨੂੰ ਹਿਸਟਰੀ ਵਿੱਚ ਦੱਸੋ ਕਿ ਉਹਨਾਂ ਨੇ ਪਹਿਲਾਂ ਇਹਦਾ ਅਨੰਦਪੁਰ ਸਾਹਿਬ ਦਾ ਪਹਿਲਾ ਨਾਮ ਚੱਕ ਨਾਨਕੀ ਸੀਗਾ, ਉਹ ਬੱਚਿਆਂ ਨੂੰ ਨਹੀਂ ਪਤਾ ਸੀਗਾ। ਤੇ ਫਿਰ ਉਹਨਾਂ ਮੈਂ ਕਿਹਾ ਹੁਣ ਅਨੰਦਪੁਰ ਸਾਹਿਬ ਦਾ ਨਾਮ ਤੋਂ ਜਾਣਦੇ ਆ, ਪਹਿਲਾਂ ਇਹਦਾ ਨਾਮ ਚੱਕ ਨਾਨਕੀ ਸੀਗਾ। ਤੇ ਇਦਾਂ ਦੇ ਬੜੇ ਵਧੀਆ ਵਧੀਆ ਕੁਐਸਚਨ ਬੱਚਿਆਂ ਦੇ ਆ ਰਹੇ ਆ। ਤੇ ਸਭ ਤੋਂ ਵੱਡੀ ਚੀਜ਼ ਇਹ ਕਿ ਜਦੋਂ ਕਿਊ ਆਰ ਕੋਡ ਸਕੈਨ ਕਰਕੇ ਅਸੀਂ ਉਹਨਾਂ ਨੂੰ ਵੀਡੀਓ ਦਿਖਾਉਂਦੇ ਆ ਤੇ ਕੱਲਾ ਕੱਲਾ ਬੱਚਾ ਮੂਹਰੇ ਮੂਹਰੇ ਆ ਕੇ ਦੇਖਦਾ ਮੈਂ ਦੇਖਾਂ। ਤੇ ਜਦੋਂ ਸ਼ਾਇਦ ਅਸੀਂ ਪੜ੍ਹ ਕੇ ਇੱਦਾਂ ਖੜ੍ਹ ਕੇ ਮੈਂ ਇਤਿਹਾਸ ਦੱਸਦਾ ਜੀ ਕਿ ਗੁਰੂ ਸਾਹਿਬ ਜੀ ਨੇ ਇੱਦਾਂ ਕੀਤਾ ਸੀ, ਪਿਛਲੇ ਅੱਧੇ ਬੱਚੇ ਪਿੱਛੋਂ ਭੱਜ ਹੀ ਜਾਂਦੇ। ਤੇ ਜਦੋਂ ਆਪਾਂ ਉਹਨਾਂ ਨੂੰ ਆਈਪੈਡ ਦੇ ਉੱਤੇ ਇਤਿਹਾਸ ਦਿਖਾ ਰਹੇ ਹਾਂ ਤੇ ਉਹ ਦੂਰੋਂ ਬੱਚੇ ਭੱਜੇ ਜਾਂਦੇ, ਯਾਰ ਕਿਹੜੀ ਚੀਜ਼ ਦੇਖ ਰਹੇ, ਅਸੀਂ ਵੀ ਸੁਣੀਏ ਉਸ ਚੀਜ਼ ਨੂੰ ਦੇਖੀਏ। ਤੇ ਉਹੀ ਹੈ ਕਿ ਇੱਕ ਟੈਕਨੋਲੋਜੀ ਜੋ ਅੱਜ ਦੇ ਬੱਚਿਆਂ ਨੂੰ ਪਸੰਦ ਆ, ਉਹ ਰੀਲਾਂ ਦੇਖਣੀਆਂ ਪਸੰਦ ਆ। ਤੇ ਅਸੀਂ ਵੀ ਕੋਸ਼ਿਸ਼ ਕੀਤੀ ਹੈ ਕਿ ਜਿੰਨੀਆਂ ਵੀ ਸਲਾਈਡਸ ਆ, ਜਿਵੇਂ ਆਪਾਂ ਤੀਹ ਸੈਕਿੰਡ ਤੋਂ ਸੱਠ ਸੈਕਿੰਡ ਦੀ ਇੱਕ ਰੀਲ ਦੇਖਦੇ ਹਾਂ, ਕਿ ਓਨੇ ਕੁ ਸਮੇਂ ਦੇ ਵਿੱਚ ਹੀ ਆਪਾਂ ਇਤਿਹਾਸ ਦੱਸ ਸਕੀਏ ਉਸ ਚੀਜ਼ ਦਾ ਜੀ।
ਤਾਂ ਲਗਾਤਾਰ ਕਵਰੇਜ ਦਾ ਅਨਮਿਊਟ ਕਰ ਰਿਹਾ ਹੈਗਾ, ਲਗਾਤਾਰ ਖਾਲਸੇ ਦੀ ਧਰਤੀ ਦੇ ਉੱਪਰ ਜੋ ਸਰਕਾਰ ਵੱਲੋਂ ਪ੍ਰਬੰਧ ਕੀਤੇ ਗਏ ਨੇ, ਸੰਗਤਾਂ ਦੇ ਲਈ ਜੋ ਅਰੇਂਜਮੈਂਟ ਕੀਤੇ ਗਏ ਨੇ, ਖਾਸ ਤੌਰ ਤੇ ਇਸ ਪੰਜ ਪਿਆਰਾ ਪਾਰਕ ਦੀ ਮੈਂ ਗੱਲ ਕਰ ਲਵਾਂ, ਤਸਵੀਰਾਂ ਦੇ ਵਿੱਚ ਵੀ ਤੁਹਾਨੂੰ ਦਿਖਾ ਰਹੇ ਹਾਂ। ਤਾਂ ਕਿਸ ਤਰੀਕੇ ਦੇ ਨਾਲ ਇਤਿਹਾਸ ਬੱਚਿਆਂ ਇਤਿਹਾਸ ਤੋਂ ਬੱਚਿਆਂ ਨੂੰ ਜਾਣੂ ਕਰਵਾਇਆ ਜਾ ਰਿਹਾ। ਤਾਂ ਤੁਸੀਂ ਦੇਖ ਸਕਦੇ ਹੋ ਕਿ ਜੋ ਇੰਸਟ੍ਰਕਟਰ ਨੇ ਲਗਾਤਾਰ ਉਹ ਬੱਚਿਆਂ ਦੇ ਜੋ ਸਵਾਲ ਨੇ, ਸਵਾਲ ਵੀ ਬੜੇ ਮਾਸੂਮ ਬੱਚਿਆਂ ਦੇ ਇੰਟਰਸਟਿੰਗ ਨੇ। ਤਾਂ ਸਿੰਘ ਸਾਹਿਬਾਨ ਦੱਸਦੇ ਨਜ਼ਰ ਆ ਰਹੇ ਨੇ ਕਿ ਬੱਚਿਆਂ ਨੂੰ ਇਤਿਹਾਸ ਦੇ ਨਾਲ ਜੋੜਨ ਦੇ ਲਈ ਸਰਕਾਰ ਵੱਲੋਂ ਇਹ ਇੱਕ ਚੰਗਾ ਉਪਰਾਲਾ ਅੱਜ ਦੇ ਯੁੱਗ ਦੇ ਵਿੱਚ ਨਵੀਂ ਤਕਨੀਕ ਦੇ ਰਾਹੀਂ ਕੀਤਾ ਜਾ ਰਿਹਾ ਹੈ। ਵੀਡੀਓ ਜਰਨਲਿਸਟ ਪਰਵਿੰਦਰ ਸਿੰਘ ਨਾਲ ਦਾ ਅਨਮਿਊਟ ਲਈ ਵਰੁਣ ਭੱਟ।